ਮੈਂ ਆਪ ਜੀ ਦੇ ਸਾਹਮਣੇ ਇੱਕ ਨਵਾਂ ਸ਼ਬਦ ਲੈ ਕੇ ਆਈ ਹਾਂ। ਸਾਰੇ ਹੀ ਬੜੇ ਮਨ ਤਨ ਨਾਲ ਸੁਣੋ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ। ਕੋਈ ਵਸ ਨਹੀਂ ਚੱਲਦਾ ਮੇਰਾ, ਕੋਈ ਵਸ ਨਹੀਂ ਚੱਲਦਾ ਮੇਰਾ, ਮੈਂ ਲਾਇਆ ਜ਼ੋਰ ਬਥੇਰਾ, ਮੈਂ ਲਾਇਆ ਜ਼ੋਰ ਬਥੇਰਾ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ। ਅਸੀਂ ਮੁੱਦਤਾਂ ਤੋਂ ਪਿਆਸੇ ਆਂ, ਇੱਕ ਤੇਰੀ ਹੀ ਬੈਠੇ ਆਸੇ ਆਂ। ਅਸੀਂ ਮੁੱਦਤਾਂ ਤੋਂ ਪਿਆਸੇ ਆਂ, ਇੱਕ ਤੇਰੀ ਹੀ ਬੈਠੇ ਆਸੇ ਆਂ। ਮੈਂ ਬੇਨਤੀ ਕਰਦਾ ਹਾਂ, ਮੈਂ ਬੇਨਤੀ ਕਰਦਾ ਹਾਂ, ਮੇਰਾ ਹੋਵੇ ਅੰਤਲੀ ਫੇਰਾ, ਮੇਰਾ ਹੋਵੇ ਅੰਤਲੀ ਫੇਰਾ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ। ਮੈਂ ਤੇਰੇ ਬਿਨ ਜੀ ਸਕਾਂ, ਮੈਂ ਤੇਰੇ ਬਿਨ ਜੀ ਸਕਾਂ, ਮੇਰਾ ਏਡਾ ਵੀ ਨੀ ਜੇਰਾ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ। ਤੇਰੇ ਤਰਲੇ ਮਿੰਨਤਾਂ ਕਰਦਾ ਹਾਂ, ਤੇਰੇ ਤਰਲੇ ਮਿੰਨਤਾਂ ਕਰਦਾ ਹਾਂ, ਇੱਕ ਪਿਆਰ ਤੇਰਾ ਹੀ ਕਰਦਾ ਹਾਂ, ਇੱਕ ਪਿਆਰ ਤੇਰਾ ਹੀ ਕਰਦਾ ਹਾਂ, ਮੇਰਾ ਟੁੱਟੇ ਨਾ ਸਬਰ ਦਾ ਫੇਰਾ। ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ, ਕਦੋਂ ਦਰਸ਼ਨ ਦੇਵੇਂਗਾ ਦਾਤਿਆ ਮਨ ਲੋਚਦਾ ਮੇਰਾ।